ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਰਿਜ਼ਲਟ ਸੀ ਅੱਜ, ਤਾਂ ਕਾਫੀ ਉਮੀਦਵਾਰਾਂ ਦਾ ਕਾਫੀ ਦੇਰ ਤੱਕ ਰਿਜ਼ਲਟ ਆਇਆ ਹੈ। ਗਿਣਤੀ ਲਗਾਤਾਰ ਚੱਲ ਰਹੀ ਸੀ, ਤਾਂ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਦੇ ਕਾਫੀ ਉਮੀਦਵਾਰਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਤਾਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਉਹ ਜੇਤੂ ਉਮੀਦਵਾਰ ਨੇ ਜਿਨ੍ਹਾਂ ਨੇ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਤਾਂ ਸਭ ਤੋਂ ਪਹਿਲਾਂ ਮੁਬਾਰਕਾਂ ਜੀ ਤੁਹਾਨੂੰ।
ਮੁਬਾਰਕਾਂ, ਧੰਨਵਾਦ ਜੀ ਸਰ ਥੋੜਾ ਜਿਹਾ ਤੇ ਬਹੁਤ ਮਿਹਨਤ ਕਰਨੀ ਪਈ ਜੀ।
ਬਹੁਤ ਮਿਹਨਤ ਕਰਨੀ ਪਈ। ਕਾਫੀ ਫਸਵਾਂ ਮੁਕਾਬਲਾ ਸੀ ਤੁਹਾਡਾ, ਤਾਂ ਹੀ ਲਾਸਟ ਤੱਕ ਗਿਣਤੀ ਰਹੀ।
ਹਾਂ, ਬਸ ਮੈਂ ਅਗਲਾ ਸੀਗਾ, ਕਾਂਗਰਸ ਦੇ ਨਾਲ ਸੀਗਾ।
ਕਿੰਨੀਆਂ ਕੁ ਵੋਟਾਂ ਨਾਲ ਜਿੱਤੇ ਤੁਸੀਂ?
ਪੰਜਾਹ ਕੁ ਵੋਟਾਂ।
ਪੰਜਾਹ ਕੁ ਵੋਟਾਂ ਜਿੱਤੀਆਂ।
ਜੀ।
ਪਰ ਅ, ਕਿਤੇ ਨਾ ਕਿਤੇ ਤੁਸੀਂ ਅ, ਲੋਕਾਂ ਨਾਲ ਵਿਚਰਦੇ ਸੀ, ਘੁੰਮਦੇ ਸੀ, ਫਿਰਦੇ ਸੀ, ਸਿੱਧਾ ਕ- ਫਰਕ ਪੈਂਦਾ?
ਇਹ ਬਹੁਤ ਚੀਜ਼ ਬਹੁਤ ਫਰਕ ਪਿਆ। ਮੈਂ ਸ਼ੁਰੂ ਤੋਂ ਤੇਰਾਂ ਤੋਂ ਹੀ ਆਮ ਆਦਮੀ ਪਾਰਟੀ ਦਾ ਤੇ ਮੈਂ ਅ, ਆਪਣਾ ਅ, ਪ੍ਰਧਾਨ ਨਿਊ ਚੰਡੀਗੜ੍ਹ ਦਾ ਵੀ ਰਿਹਾ ਤੇ ਮੈਨੂੰ ਮ, ਪਾਰਟੀ ਨੇ ਵੀ ਮਾਨ ਬਖਸ਼ਿਆ, ਜ਼ਿਲ੍ਹਾ ਪ੍ਰਧਾਨ ਗਿਆ ਕਿਸਾਨ ਵਿੰਗ ਦਾ, ਤੇ ਇਸ ਕਰਕੇ ਮੈਂ ਮੈਂ ਲੋਕਾਂ ਦੇ ਨਾਲ ਉਹ ਵੀ ਵਿਚਰਦਾ ਰਿਹਾ, ਸਿੱਖੀ ਦੇ ਨਾਲ ਵੀ ਵਿਚਰਦਾ ਰਿਹਾ।
ਹਾਂ। ਫਸਵਾਂ ਮੁਕਾਬਲਾ ਕਿਹਦੇ ਨਾਲ ਸੀ ਤੁਹਾਡਾ?
ਉਸ ਕਾਂਗਰਸ ਦੇ ਨਾਲ ਹੋਇਆ।
ਕਾਂਗਰਸ ਨਾਲ ਸੀ।
ਹਾਂਜੀ।
ਪਰ ਭਾਜਪਾ ਵਾਲੇ ਬਹੁਤ ਕਹਿ ਰਹੇ ਸੀ ਕਿ ਸਾਡਾ ਉਮੀਦਵਾਰ ਬਹੁਤ ਖੜਿਆ ਖਾਲਸਾ ਜੀ।
ਉਹ ਤੀਜੇ ਨੰਬਰ ਤੇ ਗਏ ਨੇ ਜੀ।
ਤੀਜੇ ਨੰਬਰ ਤੇ।
ਜੀ।
ਪਰ ਲੋਕ ਕੀ ਵਿੱਚ ਦੇਖ ਕੇ ਵੋਟ ਪਾਉਂਦੇ ਨੇ? ਤੁਹਾਡੇ ਤਾਂ ਬਿਲਕੁਲ ਦੇਖਿਆ, ਤੁਸੀਂ ਗਿਣਤੀ ਵੀ ਕੀਤੀ ਹੈ, ਤੁਹਾਨੂੰ ਬ- ਵੱਡਾ ਫਤਵਾ ਵੀ ਦਿੱਤਾ ਹੈ। ਕੀ ਦੇਖਿਆ ਤੁਹਾਡੇ 'ਚ ਆਖਰੀ ਲੋਕਾਂ ਨੇ?
ਦੇਖੋ, ਲੋਕਾਂ ਨੇ ਮੈਨੂੰ ਮਤਲਬ ਸ਼ਰਾਫਤ ਨੂੰ ਇਹ ਦੇਖਿਆ ਮੇਰੀ ਨੂੰ ਤੇ ਮੇਰਾ ਜੋ ਲੋਕਾਂ ਨਾਲ ਜੋ ਲੋਕਾਂ ਨਾਲ ਮੈਨੂੰ ਵਿਚਰਦਾ ਉਹ ਦੇਖਿਆ ਮੈਨੂੰ।
ਹਾਂ। ਤਾਂ ਸਰਕਾਰ ਦਾ ਕੋਈ ਫਰਕ ਪੈਂਦਾ ਹੈ, ਸਰਕਾਰ ਮੌਜੂਦਾ ਸਰਕਾਰ ਹੋਣ ਦਾ?
ਸਰਕਾਰ ਹੋਣ ਦਾ ਵੀ ਫਰਕ ਪੈਂਦਾ ਹੈ।
ਹੂੰ।
ਹਾਂਜੀ।
ਤਾਂ ਹੁਣ ਜਿਹੜੇ ਰੁਕੇ ਹੋਏ ਕੰਮ ਨੇ, ਜਿਹੜੇ ਵਾਅਦੇ ਕੀਤੇ ਨੇ ਤੁਸੀਂ, ਮੌਜੂਦਾ ਸਰਕਾਰ ਤੁਹਾਡੀ ਹੈ, ਐਮਐਲਏ ਤੁਹਾਡੀ ਹੈ ਆਮ ਆਦਮੀ ਪਾਰਟੀ ਦੀ, ਤਾਂ ਜਿਹੜੇ ਰਹਿੰਦੇ ਕੰਮ ਨੇ ਕਰੋਗੇ ਪੂਰੇ ਹੁਣ?
ਹਾਂਜੀ, ਉਹ ਪੂਰੇ ਪੂਰੇ ਦ- ਤਨ ਮਨ ਦੇ ਦਿਨ ਸਾਰੇ ਕੰਮ ਕਰਾਂਗੇ ਜੀ, ਸਾਰੇ ਕੰਮ।
ਕਹਿੰਦੇ ਮਨ ਵੀ ਡੋਲਦਾ ਸੀ ਜਦੋਂ ਗਿਣਤੀ ਹੁੰਦੀ ਸੀ ਕਿਤੇ ਹਾਰਨਾ?
ਮੈਂ ਸਟੇਬਲ ਹੈ, ਸਟੇਬਲ ਸਟੇਬਲ।
ਰਹੇ, ਚੜ੍ਹਦੀ ਕਲਾ।
ਅਰਦਾਸ ਕਰਕੇ ਆਏ ਸੀ ਮਹਾਰਾਜ ਦੇ ਅੱਗੇ?
ਅਰਦਾਸ ਕਰਕੇ ਆਇਆ, ਸਟੇਬਲ ਰਿਹਾ ਮਨ।
ਹੂੰ।
ਹਾਂਜੀ, ਦੋਨੇ ਤਰ੍ਹਾਂ ਜੇ- ਜੇ ਮਹਾਰਾਜ ਦੀ ਮਰਜ਼ੀ ਹੋਊਗੀ ਤੇ ਜੇ ਹੋ ਗਿਆ ਉਹਨੇ ਫਤਵਾ ਦਾ ਜਿਸ ਸਾਹਿਬ ਜਿਹੜਾ ਵੱਡਿਆ ਜੇ ਵਡਿਆਈ ਉਹਨੇ ਤੇ ਪ੍ਰਮਾਤਮਾ ਨੇ ਦੇਣੀ।
ਦੇ ਵੀ ਤਾਂ ਪਰਿਵਾਰ ਬੈਠੇ ਵੀ ਅਰਦਾਸਾਂ ਹੀ ਕਰਦਾ ਹੋਣਾ ਇਸ ਟਾਈਮ।
ਸਭ ਅਰਦਾਸਾਂ ਕਰਦੇ ਨੇ, ਪਿੰਡ ਵਾਲੇ ਵੀ ਅਰਦਾਸਾਂ ਕਰਦੇ ਨੇ।
ਇੱਕ ਸਾਈਡ ਜੀ, ਪਰ ਕੰਮ ਕੰਮ ਸੀਟ ਇੱਕ ਸਾਈਡ ਹੈ, ਪਰ ਫਿਰ ਵੀ ਕੰਮ ਕਰਦੇ ਰਹੇ ਆ ਜੀ। ਹਾਂਜੀ ਹਾਂ, ਹਾਂਜੀ ਹਾਂਜੀ।
ਇਹ ਬਿਲਕੁਲ ਬਹੁਤ ਵੱਡੀ ਗੱਲ ਹੈ। ਭਾਵੇਂ ਇਹ ਭਾਵੇਂ ਉਮੀਦਵਾਰ ਵੀ ਨਹੀਂ ਸੀ ਉਸ ਸਮੇਂ, ਉਸ ਸਮੇਂ ਵੀ ਲੋਕਾਂ ਨਾਲ ਵਿਚਰਦੇ ਰਹੇ ਨੇ। ਤਾਂ ਇਸ ਕਰਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੱਡੀ ਜਿੱਤ ਪ੍ਰਾਪਤ ਹੋਈ ਹੈ। ਤਾਂ ਲਗਾਤਾਰ ਜਿਹੜੇ ਇਸ ਤਰੀਕੇ ਦੇ ਉਮੀਦਵਾਰ ਜਿੱਤ ਕੇ ਬਾਹਰ ਨਿਕਲ ਰਹੇ ਨੇ, ਉਹਨਾਂ ਦੇ ਵਰਕਰ ਆਗੂ ਲਗਾਤਾਰ ਜਿਹੜੇ ਜਸ਼ਨ ਮਨਾ ਰਹੇ ਨੇ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।